ਹਾਂਜੀ, ਸਾਡਾ ਪਲਾਨ ਹੋ ਗਿਆ ਚੇਂਜ, ਅਸੀਂ ਲੈ ਆਂਦਾ ਬਾਹਰ ਹੀ ਸਿਲੰਡਰ। ਹੁਣ ਲੈ ਲਿਆ ਸਮਾਨ। ਅੱਜ ਆਂਟੀ ਜੀ ਆ ਦੁਕਾਨ ਤੇ, ਅੰਕਲ ਤੇ ਹੁਣ ਚੋਰੀ ਚੋਰੀ ਮੰਮੀ ਕੋ ਚੁੱਪ ਕੇ ਚੁੱਪ ਕੇ। ਤੁਸੀਂ ਵੀ ਆਇਓ, ਤੁਹਾਨੂੰ ਵੀ ਖਿਲਾਣੇ ਆ ਬਣਾ ਕੇ ਮੰਮੀ ਜੀ। ਹਾਂਜੀ, ਸਤਿ ਸ੍ਰੀ ਅਕਾਲ। ਤੇ ਸਵੇਰ ਹੋ ਗਈ ਆ ਤੇ ਅੱਜ ਸਵੇਰੇ ਉੱਠ ਕੇ ਦੇਖਿਆ ਤਾਂ ਮੀਂਹ ਪੈ ਰਿਹਾ ਆ ਤੇ ਅੱਜ ਅਸੀਂ ਕਾਲਜ ਗਏ ਨਹੀਂ, ਅੱਜ ਅਸੀਂ ਕਰ ਲਈ ਛੁੱਟੀ। ਤੇ ਬਹੁਤ ਕੋਸ਼ਿਸ਼ ਕੀਤੀ ਗਈ ਸਾਨੂੰ ਠਾਲਣ ਦੀ, ਪਰ ਅਸੀਂ ਉੱਠੇ ਨਹੀਂ, ਸੁੱਤੇ ਰਹੇ। ਤੇ ਉੱਧਰੋਂ ਸਾਰਿਆਂ ਦੇ ਫੋਨ ਆ ਰਹੇ ਸੀ, ਆਈ ਨਹੀਂ, ਆਈ ਨਹੀਂ। ਤੇ ਫਿਰ ਅਸੀਂ ਕਿਹਾ ਮੀਂਹ ਪੈ ਰਿਹਾ ਆ, ਅਸੀਂ ਜਾਣਾ ਨਹੀਂ, ਤੇ ਅਸੀਂ ਕਰ ਲਈ ਛੁੱਟੀ। ਹੁਣ ਘਰੇ ਹਾਂ, ਦੇਖਦੇ ਪਕੌੜੇ ਅੱਜ ਬਣਦੇ ਕਿ ਨਹੀਂ, ਮੰਮਾ ਜੀ ਨੂੰ ਕਹਿ ਕੇ ਦੇਖਦੇ ਹਾਂ। ਹਾਂਜੀ, ਅੱਜ ਬਣਨੇ ਪਕੌੜੇ, ਇਸ ਲਈ ਸਾਨੂੰ ਭੇਜ ਰਹੇ ਸ਼ਹਿਰ, ਕਹਿੰਦੇ ਸਮਾਨ ਲੈ ਕੇ ਆਓ ਤੇ ਸਮਾਨ ਲੈਣ ਜਾਣਾ ਆ ਤਾਂ ਪਕੌੜੇ ਮਿਲਣੇ ਆ, ਤਾਂ ਚੱਲੇ ਆ, ਹੁਣ ਮਿਲਦੇ ਆ ਉੱਥੇ। ਜੀ ਹੁਣ ਲੈ ਲਿਆ ਸਮਾਨ। ਅੱਜ ਆਂਟੀ ਜੀ ਆ ਦੁਕਾਨ ਤੇ, ਅੰਕਲ ਜੀ ਗਏ ਹੋਏ ਆ ਕਿਤੇ, ਤੇ ਹੁਣ ਸਮਾਨ ਲੈ ਲਿਆ, ਹੁਣ ਚੱਲਾਂਗੇ ਘਰਾਂ ਨੂੰ। ਹੁਣ ਅਸੀਂ ਆ ਗਏ ਹਾਂ ਸ਼ਹਿਰੋਂ ਘਰੇ ਤੇ ਸਮਾਨ ਲੈ ਕੇ, ਤੇ ਹੁਣ ਅੱਜ ਪਕੌੜੇ ਬਣਨੇ। ਮੰਮੀ ਜੀ ਪਿਆਜ਼ ਕੱਟ ਰਹੇ ਆ ਤੇ ਅੱਜ ਪਕੌੜੇ ਬਣਾ ਕੇ ਖਾਵਾਂਗੇ ਤੁਹਾਨੂੰ ਸਾਰਿਆਂ ਨੂੰ। ਵਧੀਆ ਹੋਇਆ ਮੀਂਹ ਵਾਲਾ ਮੌਸਮ ਹੋਇਆ, ਮੰਮੀ ਜੀ ਨੇ ਪਕੌੜਿਆਂ ਨੇ ਕੁਛ ਕਿਹਾ ਤੇ ਹੁਣ ਪਕੌੜੇ ਖਾਵਾਂਗੇ ਅਸੀਂ। ਹਾਂਜੀ, ਸਾਡਾ ਪਲਾਨ ਹੋ ਗਿਆ ਚੇਂਜ, ਅਸੀਂ ਲੈ ਆਂਦਾ ਬਾਹਰ ਹੀ ਸਿਲੰਡਰ ਤੇ ਬਾਹਰ ਹੀ ਰੱਖ ਲਿਆ ਸਾਰਾ ਸਮਾਨ, ਤੇ ਇੱਧਰ ਮੰਮੀ ਜੀ ਬੈਠੇ ਹੋਏ, ਤੇ ਹੁਣ ਅਸੀਂ ਬਾਹਰ ਹੀ ਸਾਰਾ ਸ਼ੂਟ ਕਰਾਂਗੇ, ਬਾਹਰ ਹੀ ਸਾਰਾ ਪਕੌੜਿਆਂ ਦਾ ਸਮਾਨ ਬਣਾਵਾਂਗੇ, ਪਕੌੜੇ ਬਣਾਵਾਂਗੇ। ਤੇ ਅਸੀਂ ਕਿਹਾ ਮੌਸਮ ਵਧੀਆ ਆ ਤੇ ਬਾਹਰ ਲਿਆਓ, ਪਰ ਕਿਆ ਫਾਇਦਾ ਹੋਇਆ, ਸਾਰਾ ਜ਼ੋਰ ਸਾਡਾ ਇੱਥੇ ਹੀ ਲੱਗ ਗਿਆ। ਸਾਰਾ ਸਿਲੰਡਰ ਪਹਿਲਾਂ ਬਾਹਰ ਖਿੱਚ ਕੇ ਲਿਆਂਦਾ ਵੇ, ਸਾਰਾ ਸਮਾਨ ਲਿਆਂਦਾ। ਚਲੋ ਫੇਰ ਬਣਾਉਣੇ ਹੁਣ ਪਕੌੜੇ। ਪਹਿਲਾਂ ਪਹਿਲਾਂ ਪਾਉਣ ਲੱਗੇ ਸੀ ਪਿਆਜ਼ ਇਹਦੇ ਵਿੱਚ, ਡੋਂਗੇ ਵਿੱਚ, ਤੇ ਆਲੂ ਪਾ ਦਈਏ। ਓਹੋ, ਆਲੂ ਡਿੱਗ ਗਏ। ਸਾਰੇ ਆਲੂ ਪਾ ਦੇਣੇ ਇਹਦੇ ਵਿੱਚ। ਲੋ ਜੀ, ਧੁੱਪ ਵੀ ਆ ਗਈ। ਲੋ ਜੀ, ਪਾ ਲਓ ਇਹਦੇ ਵਿੱਚ। ਹੁਣ ਇਹਦੇ ਵਿੱਚ ਪਾਵਾਂਗੇ ਬੇਸਣ। ਮੰਮੀ ਨਿਕਲਦਾ ਨਹੀਂ। ਬਸ ਮੰਮੀ।
ਥੋੜਾ ਹੀ ਬਣਾ ਲਏ ਆ।
ਲੋ ਜੀ, ਓਹੋ, ਟਿਕ ਜਾ, ਟਿਕ ਜਾ। ਹੁਣ ਅਸੀਂ ਪਿਆਜ਼ ਤੇ ਆਲੂ ਕਰੈਟੀ ਵਿੱਚ ਮਿਕਸ ਕਰ ਲਏ ਆ ਤੇ ਹੁਣ ਇਹਦੇ ਵਿੱਚ ਅਸੀਂ ਮਸਾਲੇ ਐਡ ਕਰਨ ਲੱਗੇ ਹਾਂ। ਆ ਪੀਸਿਆ ਹੋਇਆ ਗਰਮ ਮਸਾਲਾ ਪਾਤਾ ਤੇ ਆ ਪਾਤਾ ਨੂਣ, ਆ ਪਾਤੀ ਜੀ ਹਲਦੀ।
ਤੇ ਅਸੀਂ ਹੁਣ ਇਹਦੇ ਵਿੱਚ ਪਾਵਾਂਗੇ, ਹੁਣ ਇਸੇ ਅਸੀਂ ਚ ਪਾਉਣ ਲੱਗੇ ਹਾਂ ਮਿੱਠਾ ਸੋਡਾ। ਥੋੜ੍ਹਾ ਹੀ ਪਾਵਾਂਗੇ, ਇੰਨਾ ਕੀ ਬਹੁਤ ਆ ਮੰਮੀ?
ਹਾਂ ਹਾਂ, ਬਹੁਤ।
ਬਹੁਤ ਹੈ, ਬਹੁਤ। ਤੇ ਚਲੋ ਹੁਣ ਇਹਨੂੰ ਸਾਰਿਆਂ ਨੂੰ ਮਿਕਸ ਕਰ ਦੇਵਾਂਗੇ। ਤੇ ਇਹ 'ਚ ਪਹਿਲਾਂ ਮਿਰਚਾਂ ਪਾ ਦੇਵਾਂਗੇ ਅਸੀਂ,
ਕੱਟੀਆਂ ਹੋਈਆਂ।
ਕੱਟੀਆਂ ਹੋਈਆਂ ਮਿਰਚਾਂ। ਤੇ ਆਇਆ ਗਰਮ ਮਸਾਲਾ, ਪਿਸਿਆ ਨਹੀਂ, ਉੱਦਾਂ ਹੀ ਪਾਇਆ। ਹੁਣ ਇੱਧਰ ਅਸੀਂ ਕੜਾਹੀ 'ਚ ਪਾ ਰਹੇ ਹਾਂ ਤੇਲ।
ਚਲ ਬਸ ਬਸ ਬਸ।
ਅਸੀਂ ਪਹਿਲਾਂ ਭੁੱਲ ਗਏ ਕੜਾਹੀ ਰੱਖ ਕੇ, ਕੜਾਹੀ ਜ਼ਿਆਦਾ ਗਰਮ ਹੋ ਗਈ। ਉੱਤੋਂ ਹਵਾ ਵੀ ਚੱਲ ਰਹੀ ਹੋਈ ਆ, ਠੰਡਾ ਠੰਡਾ ਮੌਸਮ ਹੋਇਆ ਪਿਆ ਤੇ ਥੱਲੇ ਬਣਨੇ ਪਕੌੜੇ। ਚਲੋ ਹੁਣ ਇਹਨਾਂ ਨੂੰ ਪਾਣੀ ਪਾ ਕੇ ਮਿਕਸ ਕਰਦੇ ਹਾਂ। ਓਹੋ, ਕਰਿਆਟੀ ਕਹਿੰਦੀ ਮੈਂ ਹੋਰ ਆਣਾ। ਲੋ ਜੀ, ਹੁਣ ਇਹਨਾਂ ਸਾਰਿਆਂ ਨੂੰ ਮਿਕਸ ਕਰ ਦਾਂਗੇ ਅਸੀਂ।
ਹੁਣ ਦੇਖਦਾ ਆਲੂ ਪਿਆਜ਼ ਕੱਲਾ ਕੱਲਾ। ਬੇਸਣ ਥੋੜਾ ਘੱਟ ਹੀ ਰੱਖਿਆ। ਆਲੂ ਪਿਆਜ਼ ਦਿਖਣਾ ਚਾਹੀਦਾ ਚੰਗੀ ਤਰ੍ਹਾਂ।
ਓਹੋ, ਹਵਾ ਕੁਛ ਜ਼ਿਆਦਾ ਚੱਲ ਪਈ ਹੈ, ਸਾਨੂੰ ਛੇਤੀ ਛੇਤੀ ਕੰਮ ਕਰਨਾ ਪੈਣਾ। ਪਹਿਲਾਂ ਇੱਦਾਂ ਲੱਗਿਆ ਜਿੱਦਾਂ ਸਿਲੰਡਰ ਚੱਲਦਾ ਨਹੀਂ ਹੈਗਾ, ਗੈਸ। ਮੈਂ ਕਿਹਾ ਲੈ ਵੀ ਮੰਮੀ, ਹਵਾ ਨਾਲ ਬੰਦ ਹੋਈ ਜਾਂਦਾ ਆ। ਲੋ ਜੀ, ਹੁਣ ਅਸੀਂ ਪਾਉਣ ਲੱਗੇ ਪਕੌੜੇ ਵਿੱਚ ਤੇਲ ਦੇ। ਲੋ ਜੀ, ਮੰਮੀ ਜੀ ਦੇਖਦੇ ਹੋਏ। ਲੋ ਜੀ, ਅੱਜ ਤੁਹਾਨੂੰ ਪਕੌੜੇ ਬਣਾ ਕੇ ਦਿਖਾਵਾਂਗੇ। ਉੱਤੋਂ ਠੰਡਾ ਠੰਡਾ ਮੌਸਮ, ਥੱਲੇ ਪਕੌੜੇ ਬਣਾਉਂਦੇ ਹੋਏ ਅਸੀਂ ਬਹਿ ਕੇ। ਓਏ, ਛਿੱਟਾ ਪੈ ਗਿਆ ਸਾਡੇ, ਛਿੱਟਾ ਪੈ ਗਿਆ ਹੱਥ ਤੇ। ਮੰਮਾ ਜੀ ਮੁਸਕਰਾਉਂਦੇ ਹੋਏ। ਅੱਜ ਮੰਮੀ ਦੀ ਥਾਂ ਮੈਂ ਕੰਮ ਕਰਦੀ ਹੋਈ ਤਾਂ ਕਰਕੇ। ਲੋ ਜੀ, ਸਾਡੇ ਪਕੌੜੇ ਐਨ ਯੰਮੀ ਯੰਮੀ ਤਿਆਰ ਹੁੰਦੇ ਹੋਏ।
ਸਾਰੇ ਕਹਿੰਦੇ ਅੱਜ ਕਿੱਥੇ ਲਾਇਆ ਸਿਲੰਡਰ। ਹੁਣ ਸਾਨੂੰ ਕੈਮਰਾ ਫੜਾ ਦਿੱਤਾ ਗਿਆ ਮੰਮੀ ਜੀ ਵੱਲੋਂ। ਮੰਮੀ ਜੀ ਕਹਿੰਦੇ ਮੇਰੇ ਤੋਂ ਕੈਮਰਾ ਨਹੀਂ ਫੜ ਹੁੰਦਾ, ਤੂੰ ਹੀ ਕੈਮਰਾ ਫੜ ਤੇ ਮੈਂ ਬਣਾ ਦੀ ਪਕੌੜੇ। ਮੈਂ ਕਿਹਾ ਵਧੀਆ ਹੀ ਆ, ਮੈਂ ਛੁੱਟ ਗਈ ਕੰਮ ਤੋਂ।
ਬੈਠੇ ਗੱਲਾਂ ਮਾਰੀ ਜਾਂਦੇ। ਆਹ ਦੇਖ ਸਕਦੇ ਆ।
ਹਾਂਜੀ, ਮੈਂ ਹਾਂਜੀ ਆ ਦੇਖੋ,
ਮੰਮੀ ਆ ਸਤਿੰਦਰ ਦੇ ਹੱਥਾਂ ਵਿੱਚ।
ਹਾਂਜੀ ਆ ਮੈਂ ਮੈਂ ਜਿਹੜੇ ਪਾਏ ਸੀ ਉਹ ਕੱਢ ਦਿੱਤੇ ਗਏ ਆ। ਲੋ ਜੀ, ਤੇ ਹਵਾ ਚੱਲ ਰਹੀ ਹੋਈ ਇੱਧਰ, ਠੰਡੀ ਠੰਡੀ ਹਵਾ ਚੱਲਦੀ। ਸਾਡੇ ਵਾਂਗੂ ਕੋਈ ਵੀ ਪਕੌੜੇ ਬਣਾਉਂਦਾ ਹੋਊਗਾ। ਹੁੰਦਾ ਹੈ ਸਾਰਿਆਂ ਦੇ ਘਰੇ ਪਕੌੜੇ ਬਣਦੇ ਹੀ ਬਣਦੇ ਜਦੋਂ ਮੀਂਹ ਵਾਲਾ ਮੌਸਮ ਹੁੰਦਾ। ਤੇ ਹਾਂਜੀ, ਜਦ ਵੀ ਮੀਂਹ ਪੈਣਾ ਪਕੌੜੇ ਬਣਨੇ ਬਣਨੇ ਆ।
ਸਾਡੇ ਕੁਛ ਜ਼ਿਆਦਾ ਹੋ ਜਾਂਦਾ ਹੈ।
ਤੇ ਉਹਦਾ ਪਹਿਲਾਂ ਵੀ ਅਸੀਂ ਦੋ ਕੁ ਵਾਰ ਮੀਂਹ ਵਾਲਾ ਮੌਸਮ ਆਇਆ ਸੀ ਬਣਾਏ ਸੀ, ਪਰ ਅਸੀਂ ਵਲੋਗ ਨਹੀਂ ਸ਼ੂਟ ਕਰ ਪਾਏ। ਉਦੋਂ ਅਸੀਂ ਮਨੀਕਰਨ ਸਾਹਿਬ ਤੋਂ ਆਏ ਸੀ, ਥੱਕੇ ਹੋ ਸੀਗੇ ਤੇ ਫਿਰ ਤਾਂ ਕਰਕੇ। ਤੇ ਅੱਜ ਕਿਆ ਅੱਜ ਮੌਸਮ ਹੈ, ਅੱਜ ਅਸੀਂ ਵਲੋਗ ਸ਼ੂਟ ਕਰਕੇ ਰਹਿਣਾ ਤੇ ਪਕੌੜੇ ਵੀ ਬਣਾਉਣੇ।
ਨਾਲੇ ਛੁੱਟੀ ਕਰ ਲਈ ਪੂਰੀ ਹੁਣ।
ਨਾਲੇ ਮੈਂ ਅੱਜ ਛੁੱਟੀ ਕਰ ਲਈ, ਮੈਂ ਪਕੌੜੇ ਖਾਣੇ, ਸੁੱਤੇ ਰਹੋ। ਮੰਮੀ ਜੀ ਮੈਨੂੰ ਖਿੱਚਣ ਲੱਗੇ, ਉੱਠ ਜਾ ਟਾਈਮ ਹੋ ਗਿਆ। ਮੈਂ ਕੋਈ ਨਹੀਂ ਕੋਈ ਨਹੀਂ। ਫਿਰ ਮੰਮੀ ਜੀ ਕਹਿੰਦੇ ਚੱਲ ਕੋਈ ਨਹੀਂ ਕੋਈ ਨੀ, ਕਰ ਲਾ ਛੁੱਟੀ ਤੂੰ ਵੀ। ਮੈਂ ਕਿਹਾ ਵਧੀਆ। ਤੇ ਅੱਜ ਫਿਰ ਪਕੌੜੇ ਬਣਾ ਰਹੇ ਆ। ਲੋ ਜੀ, ਮੰਮੀ ਜੀ ਖੁਸ਼ ਹੋ ਗਏ। ਤੇ ਅੱਜ ਗੋਗਲੇ ਵੀ ਬਣਾਉਣੇ ਹੈ ਨਾ ਮੰਮੀ ਜੀ, ਮਿੱਠੇ ਗੋਗਲੇ ਜਿਹੜੇ ਬਣਾਉਂਦੇ ਹੁੰਦੇ ਆ, ਤੇ ਉਹ ਵੀ ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ। ਤੇ ਹਵਾ ਚੱਲ ਰਹੀ ਮਿੱਠੀ ਮਿੱਠੀ, ਉਧਰ ਚਿੜੀ ਬੈਠੀ ਹੋਈ ਖੰਭੇ ਤੇ, ਉਹ ਵੀ ਆਨੰਦ ਮਾਣਦੀ ਹੋਈ।
ਮੱਕੀ ਤਾਂ ਮੀਂਹ ਕਿਤੇ ਪਿਆ।
ਹਾਂਜੀ, ਬਹੁਤ ਮਸੀਂ ਕਿਤੇ ਮੀਂਹ ਵਾਲਾ ਮੌਸਮ ਹੋਇਆ ਆ, ਨਹੀਂ ਤਾਂ ਬਹੁਤ ਗਰਮੀ ਨੇ ਤੰਗ ਕੀਤਾ ਪਿਆ ਸੀ ਸਾਰਿਆਂ ਨੂੰ, ਸਾਰੇ ਦੁਖੀ ਹੋਏ ਪਏ ਸੀ ਗਰਮੀ ਤੋਂ। ਇੱਦਾਂ ਇੱਦਾਂ ਵੀ ਸਾਰੇ ਕਹਿੰਦੇ ਆ ਨਾ ਇੱਕ ਦੂਜੇ ਨੂੰ, ਲੈ ਵੀ ਅੱਜ ਤੁਸੀਂ ਮੀਂਹ ਪਾ ਦਿੱਤਾ, ਅਗਲਾ ਵੀ ਖੁਸ਼ ਹੋ ਜਾਂਦਾ, ਹਾਂਜੀ ਹਾਂਜੀ ਵਧੀਆ ਮੌਸਮ ਹੁੰਦਾ ਸੀ।
ਪਾਣੇ ਵਾਲਾ ਤਾਂ ਰੱਬ ਆ।
ਹੋਰ ਉਹ ਟੋਰਨਾ, ਹਾਂਜੀ ਹਾਂਜੀ, ਸਹੀ ਗੱਲ ਆ। ਵੈਸੇ ਰੱਬ ਨੇ ਮਿਹਰ ਕਰ ਦਿੱਤੀ ਮੌਸਮ ਠੰਡਾ ਕਰਕੇ, ਨਹੀਂ ਤਾਂ ਇੰਨੇ ਤੰਗ ਹੋਏ ਸੀ ਨਾ, ਹੂੰ ਪੁੱਛੋ ਹੀ ਨਾ ਸਾਰੇ।
ਮੀਂਹ ਪਵਾ।
ਨਹੀਂ ਤਾਂ ਕਿਤੇ ਬਾਹਰ ਨਿਕਲ ਨਹੀਂ ਹੁੰਦਾ ਸੀਗਾ, ਇੰਨੀ ਧੁੱਪ ਹੁੰਦੀ ਸੀਗੀ, ਬਹੁਤ ਔਖਾ ਸੀਗਾ। ਤੇ ਚੱਲ ਵੀ ਸਾਨੂੰ ਸਿਲੰਡਰ ਦਾ ਡਰ ਹੁੰਦਾ ਹੋਇਆ, ਮੰਮੀ ਜੀ ਆਲਾ ਦੁਆਲਾ ਦੇਖਦੇ ਹੋਏ, ਜੇ ਕਿਤੇ ਹਵਾ ਆ ਗਈ ਘਰਦਿਆਂ ਨੇ ਕਹਿਣਾ ਇਹ ਤੁਹਾਡੇ ਕੰਮ ਸੀ, ਪਿੱਛੇ ਸਿਲੰਡਰ ਪਿਆ ਹੋਇਆ ਮੇਰੇ ਕੋਲ ਹੀ। ਤੇ ਹੁਣ
ਤਾਂ ਲੈ ਕੇ ਭੱਜਣਾ ਪੈਣਾ।
ਚੋਰੀ ਚੋਰੀ ਮੰਮੀ ਕੋ ਚੁੱਪ ਕੇ ਚੁੱਪ ਕੇ ਚੱਕ ਕੇ ਖਾਂਦੇ ਹੋਏ ਪਕੌੜੇ ਮੰਮੀ ਇਹ।
ਮੰਮੀ ਕੁਛ ਨਾ ਕਹਿੰਦੇ ਹੋਏ, ਸਾਨੂੰ ਇਗਨੋਰ ਕਰਦੇ ਹੋਏ, ਇੰਨਾ ਖੁਸ਼ ਹੁੰਦੇ ਹੋਏ। ਜਦ ਵੀ ਬਲੌਗ ਸ਼ੂਟ ਹੁੰਦਾ, ਮੰਮੀ ਜੀ ਬਹੁਤ ਖੁਸ਼ ਹੋ ਜਾਂਦੇ ਆ। ਮੰਮੀ ਜੀ ਨੂੰ ਖੁਸ਼ ਕਰਨ ਦਾ ਤਰੀਕਾ ਆ ਬਲੌਗ ਸ਼ੂਟ ਕਰਨਾ। ਮੰਮੀ ਨੂੰ ਮਨਾਉਣਾ ਹੋਵੇ, ਮੈਂ ਬਲੌਗ ਸ਼ੂਟ ਕਰ ਲੈਂਦੀ, ਮੰਮੀ ਜੀ ਖੁਸ਼, ਮੈਂ ਵੀ ਖੁਸ਼। ਨਾ ਸਾਨੂੰ ਵਧੀਆ ਵਧੀਆ ਚੀਜ਼ਾਂ ਬਣਾ ਕੇ ਦੇ ਦਿੰਦੇ ਮੰਮੀ ਜੀ, ਅਸੀਂ ਵੀ ਖੁਸ਼ ਹੋ ਜੀਦਾ। ਮੰਮੀ ਜੀ ਤਾਂ ਖੁਸ਼ ਹੁੰਦੇ ਹੀ ਆ, ਬਲੌਗ ਬਣ ਰਿਹਾ ਆ। ਮੰਮੀ ਏਦਾਂ ਹੀ ਖੁਸ਼ ਹੋ ਜਾਂਦੇ ਆ। ਮੈਂ ਮੰਮੀ ਬਲੌਗ ਸ਼ੂਟ ਕਰਦੇ ਆ, ਮੰਮੀ ਕਹਿੰਦੀ ਚੱਲ ਮੈਂ ਅੱਜ ਆਹ ਬਣਾ ਕੇ ਦਿਖਾਉਂਦੀ ਆ, ਚੱਲ ਤੂੰ ਫਟਾਫਟ ਆ ਜਾ। ਫਿਰ ਮੈਂ ਜਦ ਹੀ ਕੈਮਰਾ ਲੈ ਕੇ ਆ ਜਾਂਦੀ, ਮੈਂ ਕਿਹਾ ਲੈ ਵੀ ਅੱਜ ਚੀਜ਼ ਬਣਨ ਨੂੰ ਮੈਂ ਖਾਣ ਨੂੰ ਮਿਲਣੀ ਆ, ਤੇ ਬਲੌਗ ਸ਼ੂਟ ਕਰ ਲਓ। ਮੰਮੀ ਜੀ ਖੁਸ਼ ਆ। ਹੈ ਮੰਮੀ, ਏਦਾਂ ਹੀ ਹੁੰਦਾ?
ਸਾਡੇ ਪਕੌੜੇ ਦੇ ਕਿੰਨੇ ਹੱਥ।
ਮੰਮੀ ਦੱਸੋ, ਏਦਾਂ ਹੀ ਹੁੰਦਾ? ਲਓ ਜੀ, ਪਕੌੜੇ ਵੀ ਬਣ ਗਏ ਆ। ਲਓ ਜੀ, ਮੰਮੀ ਨੇ ਤਿਆਰ ਕਰ ਦਿੱਤੇ। ਹੈ ਮੰਮੀ, ਤੁਹਾਡੇ ਵਿਚਾਰ ਏਦਾਂ ਹੀ ਆ? ਮੰਮੀ ਏਦਾਂ ਹੀ ਖੁਸ਼ ਹੋ ਜਾਂਦੇ ਆ।
ਹੁਣ ਦੋ ਚਾਹ ਵੀ ਰੱਖ ਲਓ ਇੱਕ ਸਾਈਡ।
ਉਹ ਚਾਹ ਦਾ ਬਹੁਤ ਇੰਪੋਰਟੈਂਟ ਆ ਸਾਡੇ ਪਕੌੜਿਆਂ ਦੇ ਨਾਲ ਚਾਹ, ਉੱਦਾਂ ਵੀ ਚਾਹ ਹੀ ਚਾਹ ਹੁੰਦੀ ਰਹਿੰਦੀ ਹੈ ਸਾਰਿਆਂ ਦੇ।
ਸਾਡੇ ਤਾਂ ਸਵੇਰੇ ਚਾਹ, ਦਸ ਵਜੇ ਚਾਹ।
ਸਾਡੇ ਮਤਲਬ ਤਿੰਨ ਟਾਈਮ ਚਾਹ ਪੀਂਦੇ ਆ।
ਕੋਈ ਪ੍ਰਾਹੁਣਾ ਆ ਜਾਵੇ ਫੇਰ ਚਾਹ।
ਆ ਮਤਲਬ ਜਿੰਨੀ ਵਾਰ ਬਣਨੀ ਆ, ਪੀਣੀ ਪੀਣੀ ਆ ਸਾਰਿਆਂ ਨੇ। ਲੋ ਜੀ, ਸਾਡੇ ਹੋ ਗਏ ਪਕੌੜੇ ਤਿਆਰ ਤੇ ਹੁਣ ਅਸੀਂ ਇੱਧਰ ਦੂਜੀ ਕੜਾਹੀ 'ਚ ਪਾਉਣ ਲੱਗੇ ਤੇਲ, ਕਿਉਂਕਿ ਉਹ ਨਮਕੀਨ ਹੋ ਗਿਆ ਤੇਲ। ਆ ਅਸੀਂ ਮਿੱਠੇ ਗੋਗਲੇ ਬਣਾਉਣ ਲਈ ਰੱਖਿਆ ਆ। ਤੇ ਹੁਣ ਆਟਾ ਛਾਣ ਕੇ ਲਿਆਂਦਾ ਆ ਅਸੀਂ, ਤੇ ਹੁਣ ਇਹਦੇ ਵਿੱਚ ਮਿੱਠਾ ਪਾਣੀ ਆ, ਅਸੀਂ
ਉਹ ਵੀ ਦਿਖਾਉਂਦੇ ਆ। ਆਹ ਖੰਡ ਘੋਲ।
ਖੰਡ ਘੋਲ ਕੇ ਪਾਣੀ ਰੱਖਿਆ ਆ।
ਅੱਗੇ ਤਾਂ ਗੁੜ ਹੁੰਦੇ ਤੇ ਸ਼ੱਕਰ ਹੁੰਦੀ ਤੇ ਘਰ ਦੀ ਉਹ ਬਣਾਦੇ, ਤੇ ਹੁਣ ਘੱਟ ਮਿਲਦੀਆਂ ਆ।
ਹੂੰ ਹੂੰ
ਹੁਣ ਖੰਡ ਘੋਲ ਕੇ ਇਹਨੂੰ ਇਹਦੇ ਵਿੱਚ ਪਾਣਾ। ਪਹਿਲਾਂ ਥੋੜ੍ਹੀ ਜਿਹੀ ਸੌਂਫ ਪਾ ਲੈਂਦੇ ਮਿੱਠ
ਅੱਛਾ ਜੀ, ਹੁਣ ਇਹਦੇ ਵਿੱਚ ਪਾਵਾਂ ਮਿੱਠੀ ਸੌਂਫ।
ਥੋੜ੍ਹਾ ਜਿਹਾ ਮਿੱਠਾ ਸੋਡਾ ਪਾ ਲੈਣਾ।
ਮੰਮਾ ਜੀ ਦੀ ਆਵਾਜ਼ ਬਹੁਤ ਥੋੜ੍ਹੀ ਸੁਣੀ ਆ।
ਆਪ ਦੱਸੋ ਬੋਲ ਕੇ।
ਹੁਣ ਇਹਦੇ ਵਿੱਚ ਪਾਉਣ ਲੱਗੇ ਮਿੱਠਾ ਸੋਡਾ ਅਸੀਂ।
ਥੋੜ੍ਹਾ ਜਿਹਾ ਪਾਣਾ ਤੇ ਸੌਂਫ ਪਾ ਲਈ ਮਿੱਠੀ।
ਮਿੱਠੀ ਸੌਂਫ ਪਾ ਲਈ ਆ।
ਆਹ ਪਾਣੀ ਖੰਡ ਪਾ ਕੇ ਘੋਲ ਲਿਆ ਇਹਨੂੰ।
ਹੂੰ, ਅੱਗੇ ਗੁੜ ਦੇ ਕਹਿੰਦੇ ਬਣਾਉਂਦੇ ਹੁੰਦੇ ਸੀਗੇ।
ਹੁਣ ਮਿਲਦਾ ਨਹੀਂ ਗੁੜ ਥੋੜ੍ਹੇ।
ਹੂੰ, ਅੱਗੇ ਘਰ ਦਾ ਹੁੰਦਾ ਸੀ ਹਨਾ, ਘਰ ਦੇ ਕੱਢਦੇ ਹੁੰਦੇ ਸੀਗੇ ਆਪੇ।
ਹੁਣ ਤਾਂ
ਲੋ ਜੀ, ਇਹਨੂੰ ਅਸੀਂ ਐਨ ਉਸ ਪਾਣੀ ਨਾਲ ਇੱਦਾਂ ਗੁੰਨ ਲੈਣਾ ਆ, ਫਿਰ ਗੋਲ ਗੋਲ ਕਰਕੇ ਅਸੀਂ ਗਰਮ ਤੇਲ 'ਚ ਛੱਡ ਦੇਣਾ।
ਹੁਣ ਅਸੀਂ ਪਕੌੜੇ ਪਾ ਲਏ ਪਲੇਟ 'ਚ। ਇੱਧਰ ਮੰਮੀ ਜੀ ਗੋਗਲੇ ਬਣਾਉਂਦੇ ਹੋਏ। ਲੋ ਜੀ, ਅਸੀਂ ਇਹਨੂੰ ਗੁੰਨ ਲਿਆ ਆਟੇ ਨੂੰ ਤੇ ਹੁਣ ਇਹ 'ਚ ਪਾਉਣ ਲੱਗੇ। ਲੋ ਜੀ, ਹੁਣ ਇਹ ਵੀ ਪਕੌੜੇ ਵਾਂਗੂ ਤਲਨੇ ਆ, ਹਨਾ ਮੰਮੀ ਜੀ? ਫਿਰ ਬਸ ਤਿਆਰ ਹੋ ਜਾਣੇ ਜਦ ਤੇ ਅਸੀਂ ਪਕੌੜੇ ਖਾਂਦੇ ਆ। ਦੇਖ ਸਕਦੇ ਹੋ ਗੋਗਲੇ ਕਿੰਨੇ ਵਧੀਆ ਬਣੇ, ਗੋਲ ਗੋਲ ਮੋਲ ਮੋਲ ਗੋਲ ਮਟੋਲ ਗੋਗਲੇ ਬਣ ਗਏ ਸਾਡੇ।
ਬੋਲੇ ਐਨ।
ਐਨ ਹੁਣ ਅਸੀਂ ਖਾ ਕੇ ਦੱਸਾਂਗੇ ਕਿਹੋ ਜਿਹੇ ਬਣੇ ਆ। ਪਕੌੜੇ ਬਹੁਤ ਟੇਸਟੀ ਆ, ਪਰ ਅਸੀਂ ਮਿਰਚ ਇੱਕ ਸਾਈਡ ਕੱਢੀ ਜਾਂਦੇ ਆ। ਹੁਣ ਅਸੀਂ ਪਕੌੜੇ ਖਾ ਲਏ ਤੇ ਇੱਧਰ ਧੁੱਪ ਵੀ ਆ ਗਈ ਤੇ ਇੱਧਰ ਮੰਮੀ ਜੀ ਗੋਗਲੇ ਬਣਾਉਂਦੇ ਹੋਏ, ਆਹ ਦੇਖੋ ਕੱਢਦੇ ਹੋਏ ਕੜਾਹੀ ਚੋਂ।
ਗੋਗਲੇ
ਅਸੀਂ ਪਕੌੜੇ ਖਾ ਲਏ, ਹੁਣ ਗੋਗਲੇ ਖਾਣੇ ਰਹਿ ਗਏ ਸਾਡੇ।
ਗੋਗਲੇ ਬੜੇ ਬੜੇ ਪਤਾਤੇ।
ਹਾਂ, ਦੋ ਨਾਲ ਹੀ ਰੱਜ ਜਾਣਾ। ਹੁਣ ਅਸੀਂ ਤੁਹਾਨੂੰ ਗੋਗਲਾ ਖਾ ਕੇ ਦਿਖਾਉਂਦੇ ਹਾਂ ਕਿਹੋ ਜਿਹਾ ਬਣਿਆ ਆ। ਗਰਮ ਆ ਵੈਸੇ, ਫੂਕ ਮਾਰ ਕੇ ਖਾਣਾ ਪੈਣਾ। ਮੰਮੀ ਜੀ ਖੁਸ਼ ਹੁੰਦੇ ਪਏ ਆ।
ਮੰਮੀ ਨੂੰ ਪਤਾ ਕਿੰਨਾ ਕੰਮ ਹੈ, ਮੰਮੀ ਤਾਂ ਅੱਗੇ ਖਿਜੀ ਪਈ ਆ, ਕੰਮ ਪੈ ਗਿਆ ਇੰਨਾ।
ਚਲੋ ਬਲੌਗ ਬਣਦਾ ਪਿਆ, ਖੁਸ਼ ਆ। ਹੂੰ, ਮਿੱਠਾ ਐ ਵਧੀਆ ਪਰਫੈਕਟ ਬਣਾਇਆ ਮੰਮੀ ਜੀ।
ਉੱਦਾਂ ਦਾ ਗੋਲਾ ਬਣਿਆ।
ਹੂੰ ਹੂੰ ਬਹੁਤ ਸੌਫਟ ਆ। ਹੂੰ, ਤੁਸੀਂ ਵੀ ਆਇਓ, ਤੁਹਾਨੂੰ ਵੀ ਖਿਲਾਣੇ ਆ ਬਣਾ ਕੇ ਮੰਮੀ ਜੀ।
ਹੋਰ ਕੰਮ ਪਾ ਦੇ ਮੈਨੂੰ।
ਮੰਮੀ ਜੀ ਨੇ ਖਿਲਾ ਵੀ ਦੇਣਾ, ਖੁਸ਼ ਹੋ ਗਏ।
ਸੱਚੀ ਕਰਾ ਦੋ ਮੈਨੂੰ।
ਹਾਂ, ਮੰਮੀ ਜੀ ਨਾ ਨਹੀਂ ਕਰਦੇ।
ਮੇਰੇ
ਇੱਧਰ ਡੈਡੀ ਜੀ ਮੰਮੀ ਜੀ ਕੋ ਗੋਗਲੇ ਚੱਕਦੇ ਹੋਏ ਜਾਂਦੇ ਹੋਏ ਖਾਂਦੇ ਹੋਏ ਹੈ। ਮੰਮੀ ਜੀ, ਡੈਡੀ ਜੀ ਨੇ ਏਦਾਂ ਹੀ ਚੱਕ ਲਿਆ ਗੋਗਲਾ, ਉਧਰ ਗੋਗਲੇ ਨਿਕਲਦੇ ਹੋਏ। ਲੋ ਜੀ, ਤਿਆਰ ਹੋ ਗਏ ਸਾਰੇ ਗੋਗਲੇ। ਡੈਡੀ ਜੀ ਵੀ ਖਾਂਦੇ ਹੋਏ, ਉਹ ਦੇਖੋ ਆਪਣੀ ਮਸਤੀ 'ਚ ਜਾਂਦੇ ਹੋਏ। ਆ ਡੈਡੀ ਜੀ ਕਿੱਦਾਂ ਦੇ ਲੱਗੇ? ਹਾਂ, ਵਧੀਆ ਲੱਗੇ ਡੈਡੀ ਜੀ ਨੂੰ, ਐਨ ਘੈਂਟ।
ਦੇ ਸਕਦੇ ਗੋਲ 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 ਗੋਲ
ਹਾਂਜੀ, ਗੋਲ ਗੋਲ ਗੋਗਲੇ।
ਗੋਲ ਗੋਲ।
ਹਾਂਜੀ, ਤੁਹਾਨੂੰ ਕਿਹੋ ਜਿਹਾ ਲੱਗਾ ਬਲੌਗ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਵੀ ਕਰ ਦਿਆ ਕਰੋ ਤੇ ਅੱਗੇ ਤੋਂ ਅੱਗੇ ਬਲੌਗ ਸਾਰੇ ਅਗਲੇ ਬਲੌਗ ਤਾਈਂ ਮਿਲਦੇ ਆ, ਤਦ ਤੱਕ ਸਤਿ ਸ਼੍ਰੀ ਅਕਾਲ।